अमृतसर बार एसोसिएशन चलेगी नई चलेगी नई चलेगी अमृतसर बार एसोसिएशन अमृतसर बार एसोसिएशन की लेख थादेशाही चमृतसर बार एसोसिएशन अमृतसर बार ਇਹ ਤੇ ਪਿਛਲੇ ਕੁ ਸਮੇਂ ਦੇ ਵਿੱਚ ਆਪਣੀ ਇਤਰਾਜ਼ਤੀ ਹੈਗੀ ਪੰਜਾਬ ਦੀ ਵੀ ਇਟ ਇਜ਼ ਨਾਟ ਬੀ ਕੋਈ ਵੀ ਬੰਦਾ ਇੱਥੇ ਸੇਫ ਨਹੀਂ ਹੈਗਾ ਕਿ ਤੁਸੀਂ ਨਿੱਕੇ ਤੋਂ ਨਿੱਕੇ ਲੈ ਕੇ ਤਗੜੇ ਤਗੜੇ ਦੀ ਬੰਦੀ ਗੱਲ ਕਰ ਲਓ ਜੇ ਕੋਈ ਆਪਾਂ ਮੋਬਾਈਲ ਵਾਲਾ ਜੇ ਉਹਦਾ ਕੰਮ ਚੱਲ ਜਾਂਦਾ ਉਹਨੂੰ ਰੈਨਸਮ ਕਾਲ ਆ ਜਾਂਦੀ ਉਹਦੇ ਗੋਲੀਆਂ ਚਲਾ ਦਿੰਦੇ ਨੇ ਹੁਣ ਤੇ ਇੱਥੋਂ ਤੱਕ ਇਹਨਾਂ ਦੇ ਹੌਸਲੇ ਵੱਧ ਗਏ ਨੇ ਬੁਲੰਦ ਹੋ ਗਏ ਨੇ ਵੀ ਵਕੀਲ ਜਿਹੜੇ ਜਿਨ੍ਹਾਂ ਨੂੰ ਲੋਕੀ ਆਣ ਕੇ ਕੋਰਟ ਦੇ ਵਿੱਚ ਅਪੀਲ ਕਰਦੇ ਨੇ ਵੀ ਸਾਨੂੰ ਜਸਟਿਸ ਲੈ ਕੇ ਦਿਓ ਉਹਨਾਂ ਦੇ ਵੀ ਗੱਲ ਪੈਣ ਲੱਪੇ ਨੇ ਜਿਹੜੇ ਵਕੀਲ ਨੇ ਤੁਹਾਨੂੰ ਉਥੋਂ ਜਸਟਿਸ ਲੈ ਕੇ ਦੇਣਾ ਹੈ ਤੁਸੀਂ ਉਹਨਾਂ 'ਚ ਪੰਗਾ ਖੜਾ ਕਰ ਲੋਗੇ ਤੇ ਫਿਰ ਇਦਾਂ ਸਮਾਜ ਕਿੱਦਾਂ ਚੱਲੇਗਾ ਜੇ ਵਕੀਲ ਹੀ ਸੇਫ ਨਹੀਂ ਹੈਗਾ ਤੇ ਆਮ ਬੰਦੇ ਦੀ ਕੀ ਹਾਲਤ ਹੋਏਗੀ ਪੰਜਾਬ ਦੇ ਵਿੱਚ ਸਰ ਪੁਲਿਸ ਦਾ ਕੀ ਰੋਲ ਹੋਈ ਬਈ ਜੋ ਹਾਲਾਂਕਿ ਪੁਲਿਸ ਵਾਲੋ ਬੰਦੇ ਫੜ ਲੈਂਦੇ ਨੇ ਜਨਰਲ ਗੁਣੀ ਚੋ ਪੁਲਿਸ ਦਾ ਰੋਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਕੀ ਸਿਚੁਏਸ਼ਨ ਹੈਗੀ ਹੈ ਬੰਦਹਾਲ ਹੋਇਆ ਪਿਆ ਪੁਲਿਸ ਕਹਿੰਦੀ ਹੈ ਬਈ ਕੰਟਰੋਲ ਕਰ ਲਾਂਗੇ ਪਰ ਹੁੰਦਾ ਨਹੀਂ ਪਿਆ ਪੁਲਿਸ ਹਰ ਇੱਕ ਕੇਸ ਜਿਹੜਾ ਰਜਿਸਟਰਡ ਹੁੰਦਾ ਉਹਦੇ ਵਿੱਚ ਆਸ਼ਵਾਸ਼ਣ ਹੁੰਦੇ ਨੇ ਟਾਈਮ ਅਗੇਨ ਆਸ਼ਵਾਸ਼ਣ ਹੁੰਦੇ ਨੇ ਪਰ ਗੱਲ ਫਿਰ ਉੱਥੇ ਦੀ ਉੱਥੇ ਖੜੀ ਰਹਿ ਜਾਂਦੀ ਹੈ ਅੱਜ ਪਰਦੇਸ਼ਨ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ ਅੱਜ ਪਰਦੇਸ਼ਨ ਦੀ ਸਾਡੇ ਜਿਹੜੇ ਵਕੀਲ ਸਾਹਿਬ ਵੀ ਉਹਨਾਂ ਨੂੰ 21 ਤਰੀਕ ਨੂੰ ਬੁਲੇਟ ਸ਼ਾਟ ਫਾਇਰ ਹੋਇਆ ਸੀ ਜਿਨ੍ਹਾਂ ਨੇ ਕਾਫੀ ਕਾਫੀ ਸਮਾਂ ਉਹਨਾਂ ਨੇ ਅਮੰਦੀਪਾ ਹਸਪੀਟਲ ਆਪਣੀ ਇੰਜਰੀਜ਼ ਨਾਲ ਉਹਨਾਂ ਨੇ ਲੜਾਈ ਕੀਤੀ ਪਰ ਅਲਟੀਮੇਟਲੀ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਹੈ ਤੇ ਅੱਜ ਸਾਡੇ ਨੂੰ ਸਟੇਟ ਕਾਲ ਆ ਗਈ ਹੈ ਸਾਰੀਆਂ ਸਟੇਟ ਦੀਆਂ 12 ਸਾਡੇ ਨਾਲ ਇਨਵੋਲ ਹੋਈਆਂ ਨੇ ਇਮੋਸ਼ਨਸ ਬੜੇ ਹਾਈ ਹੈਗੇ ਨੇ ਸਾਰੇ ਬਾਰ ਦੇ ਪ੍ਰੈਜ਼ੀਡੈਂਟ ਅਕ੍ਰੋਸ ਪੰਜਾਬ ਮੇਰੀ ਸਾਰਿਆਂ ਨਾਲ ਗੱਲ ਹੋਈ ਹੈ ਸਟੇ ਤੁੱਤ ਬਾਦ ਹੋਣੀ ਹੈ ਫਿਊਚਰ ਜਿਹੜਾ ਕੋਰਸ ਆਫ ਐਕਸ਼ਨ ਆਪਣੀ ਐਗਜ਼ੈਕਟਿਵ ਦੀ ਮੀਟਿੰਗ ਡਿਸਾਈਡ ਕਰਕੇ ਕਰਾਂਗੇ ਵੀ ਕੀ ਕਰਨਾ ਹੈ ਜੇ ਸਰ ਕੋਈ ਪੰਜਾਬ ਸਰਕਾਰ ਨਾਲ ਕੋਈ ਵਾਰਤਾਲਾ ਹੋਇਆ ਇਸ ਬਾਰੇ ਤੁਹਾਡੇ ਪੰਜਾਬ ਸਰਕਾਰ ਨਾਲ ਵਾਰਤਾਲਾ ਨਹੀਂ ਆ ਉਹਨਾਂ ਸਿਸਕਾਰ ਦਿੱਤੀ ਈਟੀਓ ਸਾਹਿਬ ਆਏ ਹੈਰ ਪੈਂਸੀ ਕੀ ਈਟੀਓ ਜਿਹੜੇ ਇਹਨਾਂ ਦੇ ਕੈਬਨਿਟ ਮੰਤਰੀ ਹੈਗੇ ਨੇ ਉਹਨਾਂ ਨੇ ਵੀ ਅਸ਼ੋਰੈਂਸ ਦਿੱਤੀ ਸੀ ਪਰਿਵਾਰ ਨੂੰ ਵੀ ਪੁਲਿਸ ਵਾਲਿਆਂ ਨੇ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਜਲਦ ਤੋਂ ਜਲਦ ਮੁੱਲਜਮ ਫੜੇ ਜਾਣਗੇ ਪਰ ਹਜੇ ਤੱਕ ਤਿੰਨ ਫੜੇ ਨੇ ਇਹਨਾਂ ਨੇ ਪੰਜ ਕੋ ਉਹਨਾਂ ਨੇ ਵਿਪਨ ਨਾਲ ਉਹਨਾਂ ਨੂੰ ਰਿਕਵਰ ਕੀਤੀ ਨੇ ਪਰ ਜਿਹੜਾ ਕਿਨਪਿੰਨ ਮੇਨ ਹੈਗਾ ਨਾ ਜਿਹੜਾ ਕਿਨਪਿੰ ਜਿਨੇ ਜਿਹਦੇ ਕਹਿਣ ਤੇ ਸਾਰਾ ਕੁਝ ਹੋਇਆ ਵਾ ਉਹ ਅਭੀ ਉਹ ਅਜੇ ਤੱਕ ਨਹੀਂ ਫੜਿਆ ਗਿਆ ਸਰ ਮੁੱਖ ਮੰਗ ਕੀ ਹੈ ਮੁੱਖ ਮੰਗ ਵੇਖੋ ਸਾਡੀ ਪਹਿਲੀ ਤੇ ਸੀਐਮ ਸਾਹਿਬ ਕੋਈ ਹੈਗੀ ਆ ਵੀ ਲਾਅ ਐਂਡ ਆਰਡਰ ਤੇ ਕਿਉਂਕਿ ਹੋਮ ਡਿਪਾਰਟਮੈਂਟ ਸੀਐਮ ਸਾਹਿਬ ਕੋ ਆ ਉਹਨਾਂ ਕੋਈ ਮੰਗ ਹੈਗੀ ਵੀ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਕਾਇੰਡੀ ਦੇਖਿਆ ਜਾਵੇ ਟਿਲ ਡੇਟ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੀਤੀ ਗਈ ਘੱਟੋ ਘੱਟ ਸਾਡੇ ਪੰਜਾਬ ਦੇ ਵਿੱਚ ਆਈ ਥਿੰਕ 50 ਤੋਂ 60 ਹਜ਼ਾਰ ਵਕੀਲ ਭਾਈਚਾਰਾ ਹੋਣਾ ਵਾ ਉਹਨਾਂ ਦੇ ਨਾਲ ਜਿਹੜੇ ਮੁੰਚੀ ਸਾਹਿਬਾਂ ਉਹਨਾਂ ਦੇ ਪਰਿਵਾਰ ਜੁੜੇ ਨੇ ਪਰ ਸੀਐਮ ਸਾਹਿਬ ਵੱਲੋਂ ਕੋਈ ਵੀ ਟਿੱਪਣੀ ਨਹੀਂ ਕੋਈ ਨ ਦੂਜੀ ਗੱਲ ਹੈ ਕਿ ਆ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ ਵੀ ਤੁਹਾਡਾ ਗ੍ਰੇਸ਼ੀਆ ਜਿਹੜਾ ਸੀਐਮ ਰੀਲੀਫ ਫੰਡ ਹੁੰਦਾ ਉਹਦੇ ਵਿੱਚ ਇਮੀਡੀਏਟਲੀ ਕਿਉਂਕਿ ਇਹ ਬੜੇ ਗਰੀਬ ਪਰਿਵਾਰ ਦਾ ਮੁੰਡਾ ਹੈ ਇਹਨੇ ਕੋਸ਼ਿਸ਼ ਸਮੇਂ ਦੇ ਵਿੱਚ ਆਪਣਾ ਕੰਮ ਬਹੁਤ ਵਧੀਆ ਖੜਾ ਕਰ ਲਿਆ ਇਹ ਵਕਾਲਤਾ ਪਰ ਜਿਹੜਾ ਵਕੀਲ ਆ ਨਾ ਉਹਦੀ ਜਿਹੜੀ ਸੋਰਸ ਆਫ ਇਨਕਮ ਸਿਰਫ ਉਹਦੇ ਉਹਦੇ ਉੱਤੇ ਡਿਪੈਂਡੈਂਟ ਹੈਗੀ ਹੈ ਸਾਰੀ ਫੈਮਿਲੀ ਸਾਰਾ ਪਰਿਵਾਰ ਉੱਤੇ ਡਿਪੈਂਡੈਂਟ ਹੁੰਦਾ ਮੈਂ ਸੀਐਮ ਸਾਹਿਬ ਨੂੰ ਅਪੀਲ ਕਰੂੰਗਾ 20 ਲੱਖ ਰੁਪਇਆ ਘੱਟੋ ਘੱਟ ਆਪਣੇ ਸੀਐਮ ਰੀਲੀਫ ਫੰਡ ਤੋਂ ਇਹਨਾਂ ਦੇ ਪਰਿਵਾਰ ਨੂੰ ਰੀਲੀਜ਼ ਕਰਨ ਤਾਂ ਜੋ ਉਹਨਾਂ ਨੂੰ ਬੀਜਾ ਸਾਡਾ ਲਾਅਰ ਪ੍ਰੋਟੈਕਸ਼ਨ ਬਿਲ ਲਗਾਵਾ ਕੋਸ਼ਿਕ ਸਟੇਟ ਸਿਗਿਆਂ ਜਨਾ ਪਾਸ ਕਰਤਾ ਬਸ ਸਾਡੇ ਹਜੇ ਪੰਜਾਬ ਨੇ ਲਾਅਰ ਪ੍ਰੋਟੈਕਸ਼ਨ ਬਿਲ ਹੀ ਨਹੀਂ ਪਾਸ ਕੀਤਾ ਮੈਂ ਸੀਐਮ ਸਾਹਿਬ ਨੂੰ ਕਹੂੰਗਾ ਵੀ ਵਿਧਾਨ ਸਭਾ ਦੇ ਵਿੱਚ ਲਾਅਰ ਪ੍ਰੋਟੈਕਸ਼ਨ ਬਿਲ ਪਾਸ ਕਰਕੇ ਯੂਨੀਅਨ ਲਾਅ ਮਿਨਿਸਟਰ ਨੂੰ ਮਗਾਉਂਗਾ ਵੀ ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤਾਂ ਜੋ ਸਾਡੀ ਸੇਫਟੀ ਬਾਰੇ ਕੁਝ ਹੋ ਸਕੇ ਸਰ ਪੰਜਾਬ ਫਿਰ ਲਗਾਤਾਰ ਕਹਿ ਰਹੇ ਕਿ ਪੰਜਾਬ ਦੇ ਵਿੱਚ ਮਾਹੌਲ ਬਹੁਤ ਵਧੀਆ ਲੋਡ ਹੈ ਬਹੁਤ ਠੀਕ ਠਾਕ ਹੈ ਲੋਕੋ ਪੰਜਾਬ ਸਰਕਾਰ ਨੂੰ ਤੁਸੀਂ ਜਾ ਕੇ ਪੁੱਛੋ ਮੈਂ ਤਾਂ ਆਮ ਬੰਦੇ ਦੀ ਤੁਹਾਡੇ ਨਾਲ ਗੱਲ ਕਰਦਾ ਵਾਂ ਤੁਹਾਡੇ ਸਾਹਮਣੇ ਸਾਰਾ ਹੈਗਾ ਮੀਡੀਆ ਤੋਂ ਕਿਹੜੀ ਗੱਲ ਲੁਕੀ ਹੈਗੀ ਉਹ ਉਹ ਤੁਹਾਡੇ ਸਾਹਮਣੇ ਸਾਡੀ ਐਗਜ਼ਾਮਪਲ ਲੱਗੀ ਆ ਵਕੀਲ ਜਿਹੜਾ ਕੇਸ ਲੜਨਦਿਆਂ ਉਹਨਾਂ ਦੀ ਆਪਣੀ ਉਹਨਾਂ ਦੀ ਪਾਰਟੀ ਬਾਜ਼ੀ ਕੋਈ ਗੁੱਟ ਬਾਜ਼ੀ ਹੈਗੀ ਉਹਦੇ ਕਰਕੇ ਵਕੀਲ ਤੇ ਉਹਨਾਂ ਨੇ ਇਨਸੀਡੈਂਟ ਹੋ ਗਿਆ ਪੰਜਾਬ ਸਰਕਾਰ ਦੇ ਫੋਕੇ ਦਾਵੇ ਹੈਗੇ ਨੇ ਮੈਂ ਨਹੀਂ ਸਮਝਦਾ ਵੀ ਕੋਈ ਡੀਆਰਡਰ ਸਿਚੁਏਸ਼ਨ ਕੋ ਇੱਡੀ ਵਧੀਆ ਹੈਗੀ ਪੰਜਾਬ ਦੇ ਵਿੱਚ ਤੁਹਾਡੇ ਮੀਡੀਆ ਰਾਇਮ ਸਾਰੇ ਲੇ ਸੀਐਮ ਸਾਹਿਬ ਤੇ ਪ੍ਰਸ਼ਾਸਨ ਨੂੰ ਵੀ ਕਹਾਂਗਾ ਵੀ ਥੋੜਾ ਜਿਹਾ ਜਿਹੜੀ ਕੁੰਮਗਨ ਦੀ ਨੀਂਦ ਸੁੱਤੇ ਆ ਨਾ ਜਾਗੋ ਤੇ ਆਮ ਪਬਲਿਕ ਦੀ ਜਾ ਕੇ ਵੇਖੋ ਉਹਨਾਂ ਦੀਆਂ ਦੁੱਖ ਕਿਉਂ ਸੁਣੋ ਵੀ ਕੀ ਬਣ ਰਿਹਾ ਉਹਨਾਂ ਦੇ ਨਾਲ ਸਰ ਸਾਰੇ ਪੰਜਾਬ ਪਰ ਦੇ ਵਕੀਲ 7 47 ਦਿਨਾਂ ਦੇ ਸਟੇਟ ਸਾਰੇ ਸਾਰੇ ਸਟੇਟ ਦੇ ਵਿੱਚ ਨਹੀਂ ਉਹਦੇ ਅਸੀਂ ਐਗਜ਼ੈਕਟਿਵ ਦੀ ਮੀਟਿੰਗ ਕਰਕੇ ਨਾ ਉਹਦੇ ਵਿੱਚ ਡਿਸਾਈਡ ਕਰਾਂਗੇ ਫਿਊਚਰ ਪਲਾਨਸ ਉਹਦੇ ਆਈ ਸਰ ਗਗਨ ਬਾਟੀਆ ਸੀਨੀਅਰ ਐਗਜ਼ੈਕਟਿਵ ਮੈਂਬਰ ਐਡਵੋਕੇਟ ਹਾਂ ਕਿਤੇ ਆ ਜੀ ਆਪਰੇ ਪੰਜਾਬ ਪਰ ਤੇ ਪਹਿਲਾਂ ਦੋਸਰ ਵਜਾ ਕੀ ਸੁਝ ਸੰਗੀ ਸਾਡੇ ਪ੍ਰਧਾਨ ਜੀ ਨੇ ਪ੍ਰੇਸ਼ਰ ਜੀ ਨੇ ਦੱਸਿਆ ਵੀ ਸਾਡੇ ਜਿਹੜੇ ਲਖਵਿੰਦਰ ਸਿੰਘ ਗਿੱਲ ਸੀ ਐਡਵੋਕੇਟ ਉਹਨਾਂ ਨੂੰ 21 ਗੋਲੀਵਾਂ ਵੱਜੀਆਂ ਸੀ ਤੇ ਲਾਸਟ ਵੀਕ ਉਹਨਾਂ ਦੀ ਡੈਥ ਹੋ ਗਈ ਪਰ ਉਸ ਉਸ ਦਾ ਇਨਸਾਫ ਲੈਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਆਂ ਸਟੇਟ ਲੈਵਲ ਤੇ ਕਾਲ ਕੀਤੀ ਗਈ ਔਰ ਸਾਰੀਆਂ ਸਟੇਟ ਦੀਆਂ ਬਾਰਸਾਂ ਉਹ ਆਪਣਾ ਹੜਤਾਲ ਤੇ ਨੇ ਅੱਜ ਅਸੀਂ ਇੱਥੇ ਨਾ ਪ੍ਰਦਰਸ਼ਨ ਕਰ ਰਹੇ ਆਂ ਔਰ ਇਹ ਬੜੀ ਹੀ ਮਨ ਭਾਗੀ ਘਟਨਾ ਹੈ ਜਿਸ ਤਾਂ ਕਿ ਆਪਣਾ ਪ੍ਰਿੰਸ ਸਾਹਿਬ ਨੇ ਵੀ ਦੱਸਿਆ ਵੀ ਇੱਥੇ ਪੰਜਾਬ ਦੇ ਵਿੱਚ ਕੋਈ ਵੀ ਸੇਫ ਨਹੀਂ ਹੈ ਪੁਲਿਸ ਜਿਹੜਾ ਪੁਲਿਸ ਪ੍ਰਸ਼ਾਸਨ ਬਿਲਕੁਲ ਮੌਨ ਹੈ ਇਸ ਬਾਰੇ ਕੁਝ ਕੁਝ ਵੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਿਹਾ ਔਰ ਪੁਲਿਸ ਪ੍ਰਸ਼ਾਸਨ ਆਪਣੇ ਆਪ ਨੂੰ ਬੇਬਲ ਸਮਝਦਾ ਪਿਆ ਜਿਹੜਾ ਲਾਅ ਐਂਡ ਆਰਡਰ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਤਾਂ ਜਿਹੜਾ ਲੋਕਾਂ ਨੂੰ ਇਨਸਾਫ ਦਵਾਉਂਦਾ ਵਾ ਉਹ ਹੀ ਸੁਰੱਖਿਤ ਨਹੀਂ ਹੈ ਠੀਕ ਹੈ ਜੀ ਦੇਖੋ ਲੋਕਾਂ ਨੂੰ ਇਨਸਾਫ ਜਿਹੜਾ ਉਹ ਵਕੀਲ ਦਵਾਉਂਦੇ ਨੇ ਅੱਜ ਅਸੀਂ ਵਕੀਲ ਦੇ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੇ لوکاں ਦਾ ਵਿਸ਼ਵਾਸ ਹੈ ਵੀ ਆਪਣਾ ਵਕੀਲ ਇਨਸਾਫ ਜਵਾਨ ਕੇ ਜੇ ਵਕੀਲ ਦੀ ਸੁਰੱਖਤ ਨਹੀਂ ਹੈਗਾ ਤੇ ਫਿਰ ਉਹ ਵਕੀਲ ਇਨਸਾਫ ਕੀ ਦਵਾਏਗਾ ਅੱਜ ਅਸੀਂ ਆਪਣੀ ਲੜਾਈ ਜਿਹੜੀ ਉਹ ਆਪਣੇ ਐਗਜ਼ਿਸਟੈਂਸੀ ਲਈ ਲੜਾਈ ਲੜ ਰਹੇ ਹਾਂ ਆਪਣੀ ਹੋਣ ਦੀ ਲੜਾਈ ਲੜ ਰਹੇ ਹਾਂ ਅੱਜ ਅਸੀਂ ਯੂਨਿਟੀ ਇੰਟੈਗ੍ਰਿਟੀ ਡਿਗਨਿਟੀ ਤੇ ਫਾਟਰਨਿਟੀ ਨੂੰ ਸ਼ੋ ਕਰਨਾ ਵੀ ਸਾਰਾ ਵਕੀਲ ਭਾਈਚਾਰਾ ਯੂਨਾਈਟਡ ਹੈ ਔਰ ਜਦੋਂ ਤੱਕ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਜਦੋਂ ਤੱਕ ਜਾਰੀ ਰੱਖਾਂਗੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਤੁਹਾਡੇ ਮੀਡੀਆ ਰਾਹੀਂ ਜਿਸਾਂ ਕੀ ਵਿਧਾਨ ਜੀ ਨੇ ਦੱਸਿਆ ਵੀ 20 ਲੱਖ ਰੁਪਏ 20 ਲੱਖ ਰੁਪਏ ਬੜੀ ਥੋੜੀ ਰਕਮ ਹੈ ਜੇ ਇਹ ਸ਼ਰਾਬ ਦੇ ਜਿਹੜੇ ਆਪਣਾ ਸ਼ਰਾਬ ਦੇ ਨਾਲ ਜਿਨ੍ਹਾਂ ਦੇ ਮੋਤਾਂ ਹੋਈਆਂ ਉਹਨਾਂ ਨੂੰ 10 ਲੱਖ ਰੁਪਏ ਜਿਹੜੇ ਨਸ਼ੇਲੀ ਆਪਣਾ ਸ਼ਰਾਬ ਦੇ ਨਾਲ ਮਰ ਗਏ ਨੇ ਉਹਨਾਂ ਨੂੰ ਇਹ 10 ਲੱਖ ਰੁਪਏ ਦੇ ਸਕਦੇ ਤੇ ਵਕੀਲ ਨੂੰ ਘੱਟੋ ਘੱਟ 1 ਕਰੋੜ ਰੁਪਏ ਦੀ ਉਸ ਪਰਿਵਾਰ ਨੂੰ ਗ੍ਰਾਂਟ ਦੇਣੀ ਚਾਹੀਦੀ ਹੈ ਨਾਲ ਹੀ ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੀ ਵਾਈਫ ਹੈ ਜਿਹੜੀ ਆਪਨੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਤੇ ਬੱਚਿਆਂ ਨੂੰ ਘੱਟੋ ਘੱਟ ਐਜੂਕੇਸ਼ਨ ਜਿਹੜੀ ਹੈ ਉਹ ਗ੍ਰੈਜੂਏਸ਼ਨ ਲੈਵਲ ਤੱਕ ਜਾਂ ਆਪਣਾ ਉਹ ਫ੍ਰੀ ਦੇਣੀ ਚਾਹੀਦੀ ਹੈ ਤੇ ਨਾਲ ਹੀ ਮੈਂ ਪ੍ਰਸ਼ਾਸਨ ਕੋਲ ਇਹ ਮੰਗ ਕਰਨਾ ਕਿ ਜਿੰਨੀ ਜਲਦੀ ਹੋ ਸਕੇ ਦਾ ਕੇਸ ਸੋਲਵ ਕੀਤਾ ਜਾਵੇ ਜੇ ਇਹ ਸੋਲਵ ਜਿੰਨੀ ਸੋਲਵ ਨਾ ਕੀਤਾ ਗਿਆ ਤਾਂ ਫਿਰ ਅਸੀਂ ਹੋਰ ਵੀ ਆਪਣਾ ਡਰਾਸਟਿਕ ਐਕਸ਼ਨ ਲਾਵਾਂਗੇ ਅਸੀਂ ਹੋ ਸਕਦਾ ਹੈ ਵੀ ਅਸੀਂ ਭੁਖਟ ਹੜਤਾਲ ਤੇ ਵੀ ਜਾਵਾਂਗੇ ਭੁਖਟ ਹੜਤਾਲ ਦਾ ਵੀ ਨਾ ਹੋਇਆ ਤਾਂ ਫਿਰ ਉਸਦਾ ਜੀ ਸੀਐਮ ਸੀਐਮ ਅਫੀਸਰ ਵੀ ਖਰਾਬ ਕਰੀਏ ਪਰ ਸੀਐਮ ਜਿਹੜੇ ਨੇ ਛੋਟੀ ਛੋਟੀ ਘਟਨਾਵਾਂ ਤੇ ਲੋਕਾਂ ਦੇ ਘਰਾਂ 'ਚ ਪਹੁੰਚ ਜਾਂਦੇ ਜਿਸ ਨਾਲ ਨਸ਼ੀਲੀ ਸ਼ਰਾਬ ਦੇ ਨਾਲ ਬੰਦੇ ਮਾਰੇ ਗਏ ਜੇ ਉਹਨਾਂ ਦੇ ਘਰਾਂ 'ਚ ਜਾ ਸਕਦੇ ਇਹਨਾਂ ਦਾ ਵਕੀਲ ਸਾਡੇ ਜਿਹੜੇ ਵਕੀਲ ਸਾਡਾ ਇੱਕ ਬੜਾ ਅਹਿਮ ਹਿੱਸਾ ਹੈ ਸੁਸਾਇਟੀ ਦਾ ਤੋ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਘਾਟੋ ਘਾਟ ਉਹਨਾਂ ਨੂੰ ਇੱਕ ਸੰਦੇਸ਼ ਅਸ਼ਵਾਸਨ ਮਿਲਣਾ ਚਾਹੀਦਾ ਹੈ ਵੀ ਆਪਣਾ ਵੀ ਸਰਕਾਰ ਜਿਹੜੀ ਉਹ ਉੱਥੋਂ ਦੇ ਨਾਲ ਲਾਅ ਐਂਡ ਆਰਡਰ ਬਿਲਕੁਲ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਦਾ ਨਹੀਂ